ਜਿਹੜਾ ਬੰਦਾ ਐਮਸੀ ਨਹੀਂ, ਐਮਐਲਏ ਨਹੀਂ, ਐਮਪੀ ਨਹੀਂ, ਕਿਹੜੀ ਕਪੈਸਿਟੀ 'ਚ ਇੱਥੇ ਆ ਕੇ ਰੋਅਬ ਪਾਈ ਜਾਂਦੇ ਹੋ? ਚਲੋ ਇੱਥੋਂ, ਚਲੋ ਇੱਥੋਂ।
ਐਮਐਲਏ ਸਾਹਿਬ ਆਏ ਨੇ। ਬੀਜੇਪੀ ਦੇ ਕੈਂਡੀਡੇਟ ਵੱਲੋਂ ਆਪ ਮਿੱਟੀ ਦਾ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਐਸਐਸਪੀ ਨੇ ਵੀਡੀਓ ਵਾਇਰਲ ਕੀਤੀ ਆ।
ਬੀਜੇਪੀ ਵਾਲੇ ਨੂੰ ਪੁੱਛੋ ਨਾ ਮੈਨੂੰ।
ਨਹੀਂ ਨਹੀਂ, ਤੁਸੀਂ ਕੀ ਕਹਿੰਦੇ ਵੀ ਇਹ ਇਲਜ਼ਾਮ ਤੁਹਾਡੇ ਤੇ ਲਗਾਣੇ ਆ ਮਤਲਬ?
ਮੇਰੇ ਤੇ ਇਲਜ਼ਾਮ?
ਹਾਂ, ਕਹਿੰਦੇ ਆਮ ਆਦਮੀ ਪਾਰਟੀ ਧੱਕਾ।
ਆਪਣੇ ਘਰੋਂ ਤੇਲ ਲੈ ਕੇ ਆਪਣੇ ਉੱਤੇ ਪਾ ਰਿਹਾ, ਮੇਰੇ ਤੇ ਕਾਹਦਾ ਇਲਜ਼ਾਮ ਬਈ? ਮੈਂ
ਜੀ।
ਐਮਐਲਏ ਸਾਹਿਬ, ਤੁਸੀਂ ਦੇਖਿਆ ਪਟਿਆਲੇ 'ਚ ਹਾਲਾਤ ਕਿੱਦਾਂ ਚੱਲ ਰਹੇ, ਤੁਸੀਂ ਦੇਖਿਆ?
ਦੇਖੋ ਕਿੰਨੀ ਪੀਸਫੁਲ ਇਲੈਕਸ਼ਨ ਹੋ ਰਹੀ ਹੈ। ਪਹਿਲੀ ਵਾਰ ਇੰਨੀ ਪੀਸਫੁਲ ਇਲੈਕਸ਼ਨ ਹੋ ਰਹੀ ਹੈ। ਕੋਈ ਬੂਥ ਨਹੀਂ ਪੱਟੇ ਜਾ ਰਹੇ, ਕੋਈ ਧੱਕਾ ਨਹੀਂ ਹੋ ਰਿਹਾ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਰਹੀ ਹੈ। ਔਰ ਆਹ ਦੇਖੋ, ਜਿਹੜਾ ਬੰਦਾ ਐਮਸੀ ਨਹੀਂ, ਐਮਐਲਏ ਨਹੀਂ, ਐਮਪੀ ਨਹੀਂ, ਉਹ ਕਿਹੜੀ ਕਪੈਸਿਟੀ ਦੇ ਅੰਦਰ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਰਿਹਾ ਜੀ? ਅੱਜ ਮਹਾਰਾਣੀ ਸਾਹਿਬ ਇਨਫਲੂਐਂਸ ਕਰਨ ਆਏ ਨੇ ਇਲੈਕਸ਼ਨ ਨੂੰ?
ਜੀ।
ਇਦਾਂ ਥੋੜੀ ਹੈ ਕੋਈ। ਸਵੇਰੇ ਬੀਬਾ ਜੀ ਆਏ ਨੇ, ਕੀ ਉਹਨਾਂ ਦੀ ਕੀ ਕਪੈਸਿਟੀ ਹੈ? ਕੀ ਨੇ ਉਹ? ਉਹਨਾਂ ਕੋਲ ਕਿਹੜਾ ਸੰਵਿਧਾਨਕ ਪੋਸਟ ਹੈ, ਕੀ ਅਥਾਰਟੀ ਹੈ ਕਿ ਉਹ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਸਕਣ?
ਅੱਛਾ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਸੈਂਟਰ ਨੇ ਜਿਹੜੀ ਕਿ ਬੀਜੇਪੀ ਦੇ ਕਈ ਨਾ ਐਮਸੀਆਂ ਨੂੰ ਸਿਕਿਉਰਿਟੀ ਰਾਤੋਂ ਰਾਤ ਆਈ ਹੈ। ਉਹ ਕਹਿੰਦੇ ਡਰ ਬਹੁਤ ਹੈ ਸਾਨੂੰ ਤੁਹਾਡੇ ਤੋਂ।
ਮੇਰੇ ਤੋਂ ਯਾਰ ਕਾਹਨੂੰ?
ਨਹੀਂ, ਆਮ ਆਦਮੀ ਪਾਰਟੀ ਦਾ ਤੁਹਾਡੀ ਸਰਕਾਰ ਤੋਂ ਜੀ।
ਇਹ ਉਹਨਾਂ ਦੀ ਬੌਖਲਾਹਟ ਹੈ ਉਹਨਾਂ ਦੀ ਘਬਰਾਹਟ ਹੈ।
ਜੀ। ਜੀ।
ਮੈਂ ਫਿਰ ਰਿਹਾ ਇੱਥੇ, ਦੱਸੋ ਕਿਹੜੇ ਗਨਮੈਨ ਨੇ, ਕਿਹੜੇ ਕੋਈ ਗੱਲ ਹੈ?
ਜੀ।
ਜਦੋਂ ਪਿਆਰ ਕਮਾਓਗੇ, ਪਿਆਰ ਮਿਲੇਗਾ। ਜੇ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ, ਫਿਰ ਤਾਂ ਤੁਹਾਨੂੰ ਖਤਰਾ ਹੋਏਗਾ ਹੀ ਹੋਏਗਾ।
ਕੱਲ ਦੇ ਹਾਈ ਕੋਰਟ ਦੇ ਫੈਸਲੇ ਨੂੰ ਸਰ ਕਿਵੇਂ ਦੇਖਦੇ ਹੋ?
ਸਿਰ ਮੱਥੇ ਜੀ, ਬਿਲਕੁਲ ਸਿਰ ਮੱਥੇ। ਮੈਂ ਤਾਂ ਪਹਿਲਾਂ ਹੀ ਜਿਹੜਾ ਇਸ ਗੱਲ ਦਾ ਮੁੱਦਈ ਹਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ ਔਰ ਜੋ ਕੋਰਟ ਦਾ ਆਦੇਸ਼ ਹੈ, ਉਹਨੂੰ ਸਿਰ ਮੱਥੇ ਜਿਹੜਾ ਹੈ ਅਸੀਂ ਸਵੀਕਾਰ ਕਰਦੇ ਹਾਂ। ਔਰ ਉਸੇ ਅਧੀਨ ਦੇਖੋ, ਬਾਈ ਐਂਡ ਲਾਰਜ 60 ਵਾਰਡ ਨੇ ਜੀ, ਉਹਦੇ ਚੋਂ 6 10% ਸਿਰਫ, ਮਹਿਜ਼ 10% ਅਨਅਪੋਜ਼ਡ ਆਏ ਨੇ। ਬਾਕੀ ਇਹ ਤਾਂ ਸਕਰੂਟਨੀ ਚ ਕਲੀਅਰ ਹੋਏ ਨੇ ਉਹ ਵੀ ਮੈਂ ਕਰਾਤੀ ਸਕਰੂਟਨੀ।
ਜੀ।
ਇੱਕ ਸਰ, ਜਿਹੜਾ ਮਾਹੌਲ ਬਣਾਇਆ, ਤੁਹਾਨੂੰ ਲੱਗਦਾ ਵੀ ਜਿਹੜੇ ਵੋਟਰ ਨੇ ਵੋਟ ਪਾਉਣ ਵਾਸਤੇ ਆ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਵੀ ਘੁੰਮ ਰਹੇ ਹੋ?
ਆਹ ਪਤਾ ਕੀ ਹੈ, ਹੁਣ ਦੇਖੋ ਪੋਲਿੰਗ ਸਟੇਸ਼ਨ ਨਾਲ ਹੈ, 10 ਫੀਟ ਦੇ ਉੱਤੇ ਮੌਬਿੰਗ ਹੋ ਰਹੀ ਹੈ, ਉਹ ਨਹੀਂ ਨਾ ਹੋਣੀ ਚਾਹੀਦੀ। ਠੀਕ ਹੈ, ਮੌਬਿੰਗ ਨਾ ਕਰੋ, ਆਪੋ ਆਪਣੀ ਬੂਥ ਤੇ ਜਾਓ, ਵੋਟ ਲਓ, ਅੰਦਰ ਜਾਓ, ਗੱਲ ਖਤਮ। ਇੱਥੇ ਤਾਂ ਬਿਲਕੁਲ ਹੀ ਗਾਹ ਪਿਆ ਹੋਇਆ, ਉਹ ਨਹੀਂ ਹੋਣਾ ਚਾਹੀਦਾ।
ਵੋਟਰ ਜਿਹੜੇ ਨੇ ਉਹ ਅੰਦਰ ਨਹੀਂ ਜਾ ਸਕਦੇ, ਉਹ ਕਹਿੰਦੇ ਸਾਨੂੰ ਵੋਟ ਪਾਉਣ ਦੀ ਦਿੱਕਤ ਆ ਰਹੀ ਹੈ।
ਮੈਂ ਉਹੀ ਕਹਿ ਰਿਹਾ ਸਰ, ਮੈਂ ਤਾਂ ਹੁਣ ਆਇਆ, ਮੈਨੂੰ ਪਤਾ ਲੱਗਾ ਕਿ ਮਹਾਰਾਣੀ ਸਾਹਿਬ ਆਏ ਨੇ। ਮਹਾਰਾਣੀ ਸਾਹਿਬ ਆਓ, ਤੁਸੀਂ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਨਾ ਜਾ ਸਕਦੇ ਜੀ। ਮੈਂ ਇੱਕ ਵੀ ਪੋਲਿੰਗ ਐਮਐਲਏ ਆ ਮੈਂ ਸ਼ਹਿਰ ਦਾ, ਮੈਂ ਇੱਕ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਗਿਆ। ਐਮਪੀ ਧਰਮਵੀਰ ਗਾਂਧੀ ਜੀ ਨੇ ਇੱਕ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਗਏ। ਕਿੰਨੀ ਕੁ ਭੁੱਖ ਹੈ ਸੱਤਾ ਦੀ? ਕਿੰਨਾ ਕੁ ਤੁਸੀਂ ਜਿਹੜਾ ਹੈ ਉਸ ਲੈਵਲ ਤੇ ਆ ਚੁੱਕੇ ਹੋ ਕਿ ਬਸ ਵੀ ਸਾਰਾ ਕੁਝ ਜਿਹੜਾ ਹੈ ਅਸੀਂ ਇੱਕ ਪਾਸੇ ਆਪਣੀ ਝੋਲੀ 'ਚ ਪਾ ਲਈਏ? ਇਦਾਂ ਨਹੀਂ ਹੁੰਦਾ ਜੀ, ਲੋਕਤੰਤਰ ਹੈ, ਲੋਕ ਜਿਹੜੇ ਨੇ ਉਹ ਮਾਲਕ ਨੇ।
ਐਮਐਲਏ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰੋਗੇ? ਲੋਕ ਜਿਹੜੇ ਨੇ ਉਹ ਘਰੋਂ ਬਾਹਰ, VOTING ਜਿਹੜੀ ਆ ਬਹੁਤ ਘੱਟ ਹੋ ਰਹੀ ਹੈ ਕਿ ਲੋਕਾਂ ਦੇ
ਰਾਹੀਂ ਸਾਰਿਆਂ ਨੂੰ ਕਹਿ ਰਿਹਾ, ਜੀ ਆਇਆਂ ਨੂੰ, ਆਓ, ਵੋਟ ਦਾ ਰਾਈਟ ਜਿਹੜਾ ਹੈ ਉਹ ਐਕਸਰਸਾਈਜ਼ ਕਰੋ। ਇਹ ਡੈਮੋਕ੍ਰੇਸੀ ਦੀ ਇੱਕ ਸੈਲੀਬ੍ਰੇਸ਼ਨ ਹੈ ਇਹਨੂੰ ਆਪਾਂ ਰਲ ਮਿਲ ਕੇ ਪਿਆਰ ਮੁਹੱਬਤ ਨਾਲ ਮਨਾਈਏ।
ਜੀ।
ਸ਼ਾਮੀ 4 ਵਜੇ ਤੋਂ ਬਾਅਦ ਬੀਜੇਪੀ ਤੇ ਆਮ ਆਦਮੀ ਪਾਰਟੀ ਕੀ ਅਸੀਂ ਰਲ ਕੇ ਚਾਹਾਂ ਪੀਣੀਆਂ ਨੇ, ਇੱਕ ਦੂਜੇ ਦੇ ਸੁੱਖ ਦੁੱਖ 'ਚ ਜਾਣਾ। ਸ਼ਹਿਰ ਤਾਂ ਉਹੀ ਹੈ ਨਾ ਜੀ। ਆਹ ਕੰਮ ਨਾ ਕਰੋ ਜਿਹੜਾ ਇਹ ਕੰਮ ਪੈਲਸ ਵਾਲੇ ਕਰਾ ਰਹੇ ਨੇ ਸ਼ਰੇਆਮ, ਜਿਹੜਾ ਹੈ ਚੋਰ ਮਚਾਏ ਸ਼ੋਰ, ਜਿਹੜਾ ਆਪਣੇ ਹੀ ਸੱਟ ਮਾਰ ਗਿਆ। ਦੇਖੋ, ਕਹਿ ਰਹੇ ਜੋਸ਼ੀ ਸਾਹਿਬ ਕਿ ਆਪਣੇ ਤੇ ਤੇਲ ਸੁੱਟ ਲਿਆ ਜੀ। ਤੇਲ ਉਹਨੇ ਸੁੱਟਿਆ ਭਾਈ, ਜਿਹਨੇ ਸੁੱਟਿਆ ਉਹਨੂੰ ਪੁੱਛੋ। ਮੈਂ ਇਹਦੇ 'ਚ ਮੇਰਾ ਕੀ ਲੈਣ ਦੇਣਾ? ਮੈਨੂੰ ਤਾਂ ਪਤਾ ਵੀ ਹੁਣ ਲੱਗ ਰਿਹਾ ਵੀ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। So these are only pressure tactics. Media, they are playing to the gallery. ਆ ਕੇ ਜਿਹੜਾ ਹੈ ਰਵਨੀਤ ਬਿੱਟੂ ਨੂੰ ਬੁਲਾ ਲਿਆ। ਰਵਨੀਤ ਬਿੱਟੂ ਸੈਂਟਰ ਵਜ਼ੀਰ, ਉਹ ਲੁਧਿਆਣੇ ਤੋਂ ਕੈਂਡੀਡੇਟ ਆ, ਲੁਧਿਆਣੇ ਰਹਿੰਦਾ, ਉੱਥੇ ਲੁਧਿਆਣੇ ਇਲੈਕਸ਼ਨ 'ਚ ਤਾਂ ਗਿਆ ਨਹੀਂ, ਇੱਥੇ ਪਟਿਆਲੇ 'ਚ ਕੀ ਕਰ ਰਿਹਾ ਸੋ ਇਹ ਇਹਨਾਂ ਦੀ ਜਿਹੜੀ ਹੈ ਚਰਮ ਸੀਮਾ, ਮੈਂ ਸਮਝਦਾ ਵੀ ਫਰਸਟ੍ਰੇਸ਼ਨ ਦੀ ਹੈ, ਉਹਨੂੰ ਜਿਹੜਾ ਉਹਨੂੰ ਇਹ ਐਕਸਪ੍ਰੈਸ ਕਰ ਰਹੇ ਨੇ, ਉਹਨੂੰ ਐਗਜ਼ੈਂਪਲੀਫਾਈ ਕਰ ਰਹੇ ਨੇ ਅਜਿਹੇ ਕੰਮ ਕਰਕੇ।
ਜੀ?
ਇਹ ਤਸਵੀਰਾਂ ਮੀਡੀਆ 'ਚ ਆ ਕਿਉਂ ਕਿਵੇਂ ਰਹੀਆਂ? ਜਿਵੇਂ ਆਪਾਂ ਕਹਿੰਦੇ playing to the gallery media, ਇਹ ਤਸਵੀਰਾਂ ਸਾਹਮਣੇ ਸਵੇਰੇ 4 ਵਜੇ ਤੋਂ ਸ਼ੁਰੂ ਹੋਈਆਂ ਨੇ ਅਨੁਜ ਖੋਸਲਾ ਦੇ ਵਾਰਡ ਤੋਂ।
ਅੱਛਾ, ਉਹਦੀ ਵੀ ਸ਼ਰਾਰਤੀ ਮਨ ਹੈ ਨਾ ਜਿਹੜਾ ਹੈਗਾ, ਉਹਨੇ ਕੋਈ ਨਾ ਕੋਈ ਰਸਤਾ ਲੱਭ ਹੀ ਲੈਣਾ।
ਹਾਂਜੀ, ਉਹ ਵੀ ਦੱਸ ਦਿਓ।
ਉਹ ਭਰਾਵਾ, ਟਾਈਮ ਕਿੰਨਾ ਹੋ ਗਿਆ ਜੀ? ਟਾਈਮ ਹੋ ਗਿਆ 12:45। 12:45 ਵਜੇ ਤੱਕ ਤਾਂ ਪੋਲਿੰਗ ਉੱਥੇ ਹੋ ਰਹੀ ਹੈ, VOTING ਹੋ ਰਹੀ ਹੈ, ਉਹਦਾ ਬੂਥ ਲੱਗਿਆ ਹੋਇਆ। ਹੋਰ ਕੀ ਚਾਹੀਦਾ ਜੀ? ਕੀ ਆਪਾਂ ਹੋਰ ਕੀ ਚਾਹੁੰਦੇ ਹਾਂ ਕਿ ਸਾਡੇ ਆਮ ਆਦਮੀ ਪਾਰਟੀ ਵਾਲੇ ਬੂਥ ਚੱਕ ਦਿੰਦੇ ਆ, ਫਿਰ ਖੁਸ਼ ਹੋ ਜਾਣਗੇ ਵੀ ਅਸੀਂ ਘਰ ਬੈਠ ਜਾਣਗੇ।
ਯਾਨੀ ਕਿ ਬੀਜੇਪੀ ਦਾ ਦੁਸ਼ਪ੍ਰਭਾਵ ਹੈ ਤਾਂ ਫਿਰ
ਜਿਹੜੀ ਗੱਲ ਸੁਣੋ, ਜਿਹੜੇ ਇਹਨਾਂ ਨੇ ਬੀਐਸਐਫ ਵਾਲੇ ਲੈ ਕੇ ਆਏ ਨੇ ਆ, ਪੈਰਾਮਿਲਟਰੀ ਫੋਰਸ ਜਿਹੜੀ ਆਈ ਹੈ ਇਹਨਾਂ ਕੋਲੇ, ਉਹ ਪਹਿਲਾਂ ਕਦੇ ਹੋਇਆ ਹਿੰਦੁਸਤਾਨ?
ਪਹਿਲੀ ਵਾਰ ਹੋਇਆ, ਉਹੀ ਕਹਿ ਰਿਹਾ, ਐਮਸੀ ਇਲੈਕਸ਼ਨ 'ਚ।
ਇਹ ਗੱਲ ਸੁਣੋ, ਕਿਉਂ ਕੀ ਲੋੜ ਪੈ ਗਈ?
ਐਮਐਲਏ ਸਾਹਿਬ, ਜਿਹੜੀ ਤਸਵੀਰਾਂ ਸਿਰਫ ਬੀਜੇਪੀ ਦੀ ਆ ਰਹੀਆਂ, ਬੀਜੇਪੀ ਤੇ ਆਮ ਆਦਮੀ ਪਾਰਟੀ ਝਟਕ ਰਹੀ ਹੈ, ਮੈਦਾਨ ਦੇ ਵਿੱਚ ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਉਹ ਸਾਹਮਣੇ ਨਹੀਂ ਆ ਰਹੀ, ਚੱਕਰ ਕੀ ਹੈ?
ਸਰ, ਮੇਰੀ ਗੱਲ ਸੁਣੋ।
ਨੀਚੇ ਕਰ ਲਓ, ਥੱਲੇ ਕਰ ਲਓ ਮਾੜਾ ਜਿਹਾ।
45 ਵਾਰਡ 'ਚ ਇਲੈਕਸ਼ਨ ਹੋ ਰਹੀ ਹੈ, 45 ਵਾਰਡਾਂ 'ਚ 134 ਕੈਂਡੀਡੇਟ ਨੇ, ਯਾਨੀ ਕਿ ਪਰ ਵਾਰਡ 3-4 ਕੈਂਡੀਡੇਟ ਹੈਗੇ ਨਾ, 3-4 ਕੈਂਡੀਡੇਟ ਹੈਗੇ ਨਾ। ਇਹ ਕਹਿੰਦੇ ਧੱਕਾ ਹੋ ਗਿਆ ਜੀ, ਕਾਗਜ਼ ਨਹੀਂ ਭਰਨ ਦਿੱਤੇ। 134 ਕਿੱਥੋਂ ਭਰ ਗਏ ਫਿਰ? ਐਵੇਂ ਗੱਲਾਂ ਬਾਤ ਦਾ ਪਤੰਗੜ ਬਣਾ ਕੇ, ਹਾਈਲਾਈਟ ਕਰਕੇ, ਪ੍ਰੈਸ਼ਰ ਬਸ ਬਣਾਉਣਾ, ਲੋਕਾਂ ਦੇ ਵਿੱਚ ਸਹਿਮ, ਫੀਅਰ ਸਾਈਕੋਸਿਸ ਕ੍ਰੀਏਟ ਕਰਨਾ ਸ਼ਹਿਰ ਦੇ ਵਿੱਚ ਕਿ ਅਸੀਂ ਦੱਬ ਲਾਂਗੇ। ਮਹਾਰਾਣੀ ਸਾਹਿਬ, ਸਮਾਂ ਹੁੰਦਾ ਜੀ, ਦੇਖੋ 20 ਸਾਲ ਤੁਹਾਨੂੰ ਪਰਮਾਤਮਾ ਨੇ ਰਾਜ ਬਖਸ਼ਿਆ, ਪਟਿਆਲਾ ਲੋਕਾਂ ਨੇ ਤੁਹਾਨੂੰ ਪਲਕਾਂ ਤੇ ਬਿਠਾਇਆ। ਹੁਣ ਤੁਹਾਡੇ ਤੋਂ ਰਾਜ ਸੱਤਾ ਤੋਂ ਬਾਹਰ ਰਹਿਣਾ ਤੁਹਾਡੇ ਵਾਸਤੇ ਬੜਾ ਔਖਾ ਹੋਇਆ ਹੋਇਆ। ਤੁਸੀਂ ਆਪ ਆ ਰਹੇ ਹੋ, ਹਰ ਥਾਂ ਤੇ ਜਾ ਕੇ ਮਾਹੌਲ ਆਪ ਖੁਦ ਪ੍ਰਵੋਕ ਕਰਦੇ ਹੋ, ਖੁਦ ਗਲਤ ਕਰਦੇ ਹੋ। ਇਹ ਜਿਹਾ ਸ਼ਰੀਫ ਕੈਂਡੀਡੇਟ ਸਾਡਾ, ਪੁਰਾਣਾ ਕੈਂਡੀਡੇਟ ਸਾਡਾ, ਕੀ ਬੰਦੇ ਨੇ ਇਹਦੇ ਕੋਲ ਆਪਣੀ ਵੋਟ ਪਵਾ ਰਿਹਾ, ਮਹਾਰਾਣੀ ਸਾਹਿਬ ਅੰਦਰ ਅੰਦਰ ਪਹੁੰਚੇ ਪਏ ਨੇ। ਐਦਾਂ ਨਹੀਂ ਹੋਣਾ ਚਾਹੀਦਾ। ਇਹ ਲੋਕਤੰਤਰ ਵਾਸਤੇ ਤੁਸੀਂ ਅੱਛਾ ਪ੍ਰੈਸੀਡੈਂਟ ਨਹੀਂ ਸਾਬਤ ਕਰ ਰਹੇ।
ਦੂਜੇ ਵਾਰੀ ਆ ਰਹੇ ਨੇ।
ਐਮਐਲਏ ਸਾਹਿਬ, ਜਿਹਦਾ ਸਹਿਮ ਕਹਿ ਰਹੇ ਹੋ, ਵਾਕਈ ਸਹਿਮ ਹੈ, ਵੋਟਰ ਨਹੀਂ ਨਿਕਲ ਰਿਹਾ ਵੋਟ।
VOTING ਬਹੁਤ ਘੱਟ ਹੋਈ ਹੈ।
VOTING ਹੋ ਰਹੀ ਹੈ, ਅਜੇ ਤਾਂ ਟਾਈਮ ਦੇਖੋ ਜੀ 12:45 ਹੋਇਆ ਤੇ 3 ਘੰਟੇ ਪਏ ਨੇ। ਇਹ ਜਿਹੇ ਟਾਈਮ ਵਧੀਆ VOTING ਨਿਕਲੇਗੀ। ਮੇਰੇ ਕਹਿਣ ਦਾ ਸਿਰਫ ਇੰਨਾ ਕੁ ਮਕਸਦ ਹੈ ਕਿ ਪੀਸਫੁਲ ਹੋਵੇ। ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ।
ਬੀਬਾ ਜੀ ਨੇ ਇੱਕ ਵੀਡੀਓ ਅੱਜ ਵਾਇਰਲ ਕੀਤੀ ਹੈ ਵੀ ਚੇਤਨ ਸਿੰਘ ਜੋੜੇ ਮਾਜਰਾ ਤੇ ਗੁਰਲਾਲ ਘਨੌਰ ਜੀ ਆਏ ਪਏ ਸੀ ਕਿਤੇ ਬਾਹਰ
ਬੀਬਾ ਜੀ ਆਪ ਦਿੱਲੀ ਦੇ ਰਹਿਣ ਵਾਲੇ ਨੇ।
ਜੀ।
ਠੀਕ ਹੈ, ਬੀਬਾ ਜੀ ਆਪ ਕਿਹੜੀ ਕਪੈਸਿਟੀ ਦੇ ਵਿੱਚ ਇੱਥੇ ਚੌਧਰੀ ਬਣੇ ਫਿਰਦੇ ਨੇ?
ਜੀ।
ਬੀਬਾ ਜੀ ਨੂੰ ਪੁੱਛੇ ਜੇ ਤੁਸੀਂ ਇੰਨੇ ਕੀ ਹੋ, ਤੁਸੀਂ ਕਦੇ, ਉਹ ਹੈਗੇ ਨੇ ਮਹੀਨੇ 'ਚ ਇੱਕ ਹਫ਼ਤੇ ਵਾਲੇ ਪੋਲੀਟੀਸ਼ੀਅਨ।
ਜੀ।
3 ਹਫ਼ਤੇ ਰਹਿੰਦੇ ਨੇ ਦਿੱਲੀ, ਇੱਕ ਹਫ਼ਤੇ ਲਈ ਇੱਥੇ ਆਉਂਦੇ ਨੇ, your family we are family, ਉਹ ਕਰਕੇ ਚਲੇ ਜਾਂਦੇ ਨੇ। ਐਦਾਂ ਨਹੀਂ ਹੁੰਦਾ ਜੀ। ਹਰ ਆਪਣੇ ਜਿਹੜਾ ਤੁਹਾਡਾ ਇਲੈਕਟੋਰੇਟ ਹੈ, ਉਹਦੇ ਨਾਲ ਦੁੱਖ ਸੁੱਖ ਦੇ ਵਿੱਚ ਖੜੇ ਹੋਵੋ।
ਜੀ।